ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ ਮੈਂ ਕਿਹਾ ਸੀ ਕਾਗਜ਼ ਤੇ ਉਤੇ ਮੰਗਾ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ ਦਸਕਤ ਮੈਂ ਕਰੂੰਗਾ ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ ਗੰਜੀਬ ਰੋੜਾ ਤੁਹਾਡੀਆਂ ਮੰਗਾ ਲਿਖ ਕੇ ਲਿਓਗਾ ਦਸਕਤ ਮੇਰੇ ਹੋਣੇ ਆਪੀ ਖੜਿਆ 50 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ ਦੁਨੀਆ ਚੰਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਥਾਤੋਂ ਅਜੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਜੀ ਮੰਗਾ ਉੱਥੇ ਖੜੀਆਂ ਪਿੰਡਾਂ ਚ ਪਾਜੋ ਤੋਬਾ ਪੈਰਾਂ ਚ ਆਜੋ ਸੀਵਰੇ ਦਾ ਟੱਕਣ ਇੱਥੇ ਲਈ ਫਿਰਦੇ ਆਪਾਂ ਨੂੰ ਕੁਝ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜਾ ਲਿਏ ਕੋਈ ਵਧੀਆ ਸਕੂਲ ਬਣਾ ਲਿਏ ਕਾਲਜ ਬਣਾ ਲਿਏ ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲਿਏ ਆਪਦੇ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹ ਲਏ ਡਿਗਰੀਆਂ ਕਰ ਲੀਆਂ ਨੌਕਰੀਆਂ ਦੇ ਦਈਓ ਉਹਨਾਂ ਨੂੰ ਕੋਈ ਇੰਡਸਟਰੀ ਵਾਲੇ ਆ ਜਾਣ ਸਵੇਰੀ ਕੰਮ ਤੇ ਜਾਈਏ ਸ਼ਾਮ ਨੂੰ ਕੋਰੋਂ ਵਾਪਸ ਆਈਏ ਕੋਈ ਸਵੈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਇਹ ਜਿਹੜੀ ਉਹ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ ਕਿਉਂਕਿ ਗੁਣ ਬਹੁਤ ਆ ਸਾਡੇ ਕੋਲੇ ਅਸੀਂ ਦਰੀਆਂ ਵੀ ਬੁਣ ਲੈਣੀਆਂ ਅਸੀਂ ਫੁਲਕਾਰੀਆਂ ਬਣਾ ਲੈਣੀਆਂ ਅਸੀਂ ਲਹਿੰਗੇ ਬੁਣ ਲੈਣੀਆਂ ਅਸੀਂ ਪੱਕੀ ਕਹਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ ਐਡੇ ਮਿਹਨਤੀ ਕੌਮ ਹੈ ਸਾਡੀ ਇਸ ਕਰਕੇ ਸਾਡਾ ਸੋਚ ਸਾਡੀ ਸੋਚ ਇਹ ਹੈ ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪ ਦੇ ਪਲ ਬੂਤੇ ਤੇ ਚਲਾਵੇ ਉਹਨੂੰ ਕਿਸੇ ਮੂਰੇ ਹੱਥ ਅੱਡਣੇ ਨਾ ਪੈਣ। ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ ਕਦੇ ਹੁੰਦੇ ਵੀ ਨਹੀਂ ਐ ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ ਕੁਛ দান ਕਰਨ ਵਾਸਤੇ ਹੋਣਾ ਚਾਹੀਦੇ। ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ। ਤੂੰ ਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ ਬਾ ਸਿੱਧੂ ਬਦ ਕੰਮ ਖਤਮ ਬਸ। ਉਹ ਹੀ ਨੇ ਉੱਥੇ ਖੜ ਗਏ ਜੀ ਆਮ ਆਮ ਕਰਾਂ ਤੇ ਆ ਬੁੱਤ ਖਾਓ ਧੱਕੇ ਖਾਓ ਕਹਿੰਦੇ ਜਾਓ ਜਿੱਥੇ ਮਰਜ਼ੀ ਚੋ ਤਾਂ ਕਰਕੇ ਹੱਕ ਕੇ ਰਾਜਨੀਤੀ 'ਚ ਆਇਆ ਸੀ ਨਹੀਂ ਅਸੀਂ ਕਿਹੜਾ ਅਸੀਂ ਤਾਂ ਆਮ ਉਹਦਾ ਕਲਾਕਾਰ ਸੀ ਬਹੁਤ ਮਸ਼ਹੂਰ ਮੈਂ ਕੀ ਲੈਣਾ ਸੀ ਇਹਨਾਂ ਕੰਮ ਤੋਂ ਜੀ ਮਨ ਤਾਂ ਪੈਸੇ ਮਿਲਦੇ ਸੀ ਬੋਲਣ ਦੇ ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾऊं ਪਰਾ ਉਲਟਾ ਕੰਮ ਮਾਰੇ ਪੈ ਗਿਆ ਜੀ ਹੁਣ ਬੋਲਣ ਤੇ ਦੇਣੇ ਪੈਂਦੇ ਆ ਪਹਿਲਾਂ ਬੋਲਣ ਤੇ ਮਿਲਦੇ ਸੀ ਟਿਕਟਾਂ ਲੈ ਕੇ ਮੈਨੂੰ ਦੇਖਣਾ ਆਉਂਦੇ ਸੀ ਤੁਸੀਂ 500 ਰੁਪਏ ਦੀ ਟਿਕਟਾ ਪਵਨ ਤਮਨ ਦਾ ਸ਼ੋਅ ਹੈ ਪੰਜਾਬੀ ਭਵਨ ਚ ਫਲਾਣੇ ਤੇ ਮਕ ਆਕ ਕੇ ਆਇਆ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ ਬੀਜੇਪੀ ਵਾਲੇ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਭ ਤੋਂ ਬਲਾ ਕੁਝ ਨਹੀਂ ਦੇਖਦੇ ਭਵੰਤਮ ਨੂੰ ਗਾਣਾ ਕੱਢੋ ਪਹਿਲਾਂ ਤਾਂ ਮੈਂ ਕੀ ਬਗੜਤਾ ਜੀ ਕੋਈ ਨੁਕਸਾਨ ਕੀਤਾ ਪੰਜਾਬ ਦਾ ਕੋਈ ਕਾਫਲਾ ਕੀਤਾ ਜੀ ਕੋਈ ਰੇਤੇ ਵਾਲੀ ਖੜ ਜਿੱਸਾ ਕੋਈ ਬੱਸਾਂ ਚ ਹਿੱਸਾ ਪਾ ਲਿਆ ਕੋਈ ਠੇਕਿਆਂ ਚ ਹਿੱਸਾ ਹੈ ਕੋਈ ਢਾਬਿਆਂ ਚ ਹਿੱਸਾ ਹੈ ਹਿੱਸਾ ਤਾਂ ਹੈਗਾ ਪਰ ਪੰਜਾਬੀਆਂ ਦੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਸਾਲ ਮੇਰੇ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਮੈਂ ਤਾਂ ਦੱਸਦਾ ਜਦੋਂ ਆਪਾਂ ਕਾਗਜ਼ ਭਰਦੇ ਆ ਨਾਲ ਇੱਕ ਐਫੀ ਡੈਪੋਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ ਤੁਹਾਡੇ ਕੋਲੇ ਕੀ ਕੀ ਹੈ ਸੋਫੇ ਵੀ ਲਿਖਣੇ ਪੈਂਦੇ ਆ ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ ਕਿੰਨੇ ਗਹਿਣੇ ਨੇ ਕੀ ਸਾਰਾ ਲਿਖਣਾ ਪੈਂਦਾ ਜਨਾਬ 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇਗਾ ਅੱਗੇ ਤੋਂ ਕਾਂਗਰਸ ਯੋਦਾਂ ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ ਉਹਦਾ ਆਇਸ ਜਿੰਨਾ ਮੈਂ ਕਲਾਕਾਰੀ ਚੋਂ ਆਪਣੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਦਾ ਵੀ ਇੰਨਾ ਹੈ ਜੀ ਤੋਂ 14 ਤੱਕ ਕਾਮਾ ਦੀ ਪਾਰਟੀ ਆ ਗਈ ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦਿੱਤੀ ਮਨਪ੍ਰੀਤ ਬਾਦਲ ਕਾਂਗਰਸ ਚ چلا ਗਿਆ ਜੀ ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ ਪਾਰਾ ਨਾਲੋਂ ਜਦੋਂ 14 ਆਣੇ ਕਾਗਜ਼ ਪਰੇ ਪਾਰਾ ਨਾਲੋਂ ਪ੍ਰਾਪਰਟੀ ਕੱਟ ਗਈ ਕਿਉਂਕਿ ਉਹ ਸ਼ੂ ਕਰਨੇ ਬੰਦ ਕਰ ਤੇ ਅਕਾਲੀਆਂ ਦਾ ਰਾਜ ਸੀ ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸ਼ੂਲੇ ਵੀ ਬੰਦ ਕਰਤੇ ਕਿਉਂਕਿ ਇਹੀ ਕਰਦੇ ਆ ਇਹ ਇਹ ਕਹਿੰਦੇ ਜਿਹੜਾ ਦੂਜੀ ਪਾਰਟੀ ਚ ਨਾ ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ ਵੀ ਟਰੈਲਰ ਬੰਦ ਕਰ ਦੋ ਤੇ ਮਿੰਨੀ ਬੱਸ ਚੱਲਦੀ ਐ ਮਿੰਨੀ ਬੱਸ ਬੰਦ ਕਰ ਦੋ ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ ਤਰੰਦਰ ਜਿਹੜੀ ਹਵੇਲੀ ਐ ਹਵੇਲੀ ਦਿੱਤੀ ਨਹੀਂ ਉਹਦੇ ਉੱਤੋਂ ਦੀ ਉਹ ਕੱਟਤਾ ਓਵਰ ਬ੍ਰਿਜ ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ ਕਹਿੰਦੇ ਇਹਦੇ ਗਾਹ ਕਟਾਓ ਐਂ ਕਰਦੇ ਆ ਮੇਰੇ ਵੀ ਜੁਗਨੂ ਜਗਨੂ ਸਾਰੇ ਬੰਦ ਕਰਤੇ ਜੀ ਜੁਗਨੂ ਤਾਂ ਹੁਣ ਹਾਜ਼ਰ ਹੈ ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ 14 ਚ ਜਿੱਤ ਗਿਆ ਐਮਪੀ ਬਣ ਗਿਆ ਇੱਕ ਵਾਰੀ ਕੋਈ ਐਮਪੀ ਬਣ ਜੇ ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ 17 ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਵੀਰ ਵਾਲਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ ਜੋ 17 ਜਿਗਾਂਜ ਪਰੇ 14 ਨਾਲੋਂ ਕੱਟ ਗਈ ਜੀ ਓਏ ਉੱਥੇ ਤਾਂ ਗਲਤ ਅਸਰੀ ਸਾਦੇ ਤੁਸੀਂ ਜੇ ਗਲਤ ਦੱਸਤਾ ਕਾਗਜ਼ ਕੈਨਸਲ ਹੋ ਜਾਣਗੇ ਤੁਹਾਡੇ ਚਲੋ 19 ਜਿ ਫੇਰ ਲੜੇ ਸੰਗਰੂਰ ਤੋਂ 19 ਜਦੋਂ ਕਾਗਜ਼ ਪਰੇ 17 ਨਾਲੋਂ ਕੱਢ ਗਈ ਜਿੱਤ ਕੇ ਫੇਰ ਐਮਪੀ ਬਣ ਕੇ ਫੇਰ ਬੋਲੀਏ ਜਾ ਕੇ ਲੋਕਾਂ ਦੇ ਹੱਕ ਚ 22 ਚ ਲਕਸ਼ਣਾ ਫੇਰ ਆ ਗਈਆਂ ਜਦੋਂ 22 ਚ ਕਾਗਜ਼ ਪਰੇ 19 ਨਾਲੋਂ ਘਟ ਗਈ ਉਹ ਮੈਨੂੰ ਮੇਰਾ ਸੀਏ ਕਹਿੰਦਾ ਯਾਰ ਪਹਿਲਾ ਬੰਦਾ ਜਿਹਦੀ ਕਟਿੰਦੀ ਜਾਂਦੀ ਹੈ ਮਤਲਬ ਵੀ ਆਮ ਤੌਰ ਤੇ ਇੱਕ ਵਾਰੀ ਮੈਂ ਦੋ ਵਾਰੀ ਐਮਪੀ ਹੋ ਗਿਆ ਹੁਣ ਮੁੱਖ ਮੰਤਰੀ ਬਣ ਗਏ ਤਿੰਨ ਸਾਲ ਸਵਾ ਤਿੰਨ ਸਾਲ ਤੋਂ ਹੁਣ ਜੇ ਕਿਤੇ ਕਾਗਜ਼ ਕਰਨੇ ਪੜਨੇ ਪਏ ਤਾਂ 22 ਨਾਲੋਂ ਵੱਢ ਗਈ ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਕੱਟ ਗਈ ਇਹ ਦਾਤ ਐਸੈਟਸ ਪ੍ਰਾਪਰਟੀ ਪਰ ਮੈਂ ਕਹਾਂ ਤੂੰ ਮੇਰੇ ਨਾਲ ਕਰੇ ਜਾ ਕੇ ਦੇਖੀ ਪ੍ਰੋਗਰਾਮਾਂ ਤੇ ਜਿਹੜੀ ਆ ਪ੍ਰਾਪਰਟੀ ਹੈ ਇਹ ਨਹੀਂ ਹੈਗੀ ਕਿਸੇ ਕੋਲੇ ਫਿਰ ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ ਇਹਦੀ ਕੀਮਤ ਵੀ ਹੈ ਨਹੀਂ ਕੋਈ ਇਹਦੀ ਕੋਈ ਕੀਮਤ ਰਿੱਕੀ ਪਾ ਲੋਂਗੇ ਕੀਮਤ ਜੀ ਕਿੰਨੇ ਵਜ ਗਏ ਜੀ ਪੌਣੇ 8 ਵਜੇ ਕਿਸੇ ਲੀਡਰ ਨੂੰ ਸੁਣਨ ਬਾਅਦ ਤੇ ਆ ਜਾਣਗੇ ਇੱਥੇ ਬੰਦੇ ਸੁਖਵੀਰ ਬਾਦਰ ਉਹਨੂੰ ਦਿਨੇ ਨਹੀਂ ਆਉਂਦੇ ਜੀ ਰਾਤ ਨੂੰ ਆ ਆਪਣੀ ਆਉਂਦੇ ਵਿੱਚ ਇਖਤਰ ਚੁੱਤਰਨਾ ਪੈ ਜਾਣ ਕੀਤੇ ਕਦੇ ਇਧਰ ਲੀ ਬਾਹ ਟੁੱਟ ਗਈ ਕਦੇ ਇਧਰ ਲੀ ਟੁੱਟ ਗਈ ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਆਹ ਪ੍ਰਾਪਰਟੀ ਜਿਹੜੀ ਹੈ ਸਭ ਤੋਂ ਵੱਡੀ ਹੈ ਜੀ ਇਹਦਾ ਕੋਈ ਮੁੱਲ ਨਹੀਂ ਕਿਸੇ ਕੰਤੀ ਚ ਕੋਈ ਮੁੱਲ ਨਹੀਂ ਦਾ ਹਾਂ ਜੀ ਉਹ ਕਿਕਲੀਆਂ ਦੀ ਮਾਂਜੇ ਹੋਏ ਨੇ ਉਹ ਕੋਈ ਨਹੀਂ ਕੋਈ ਤਾਂ ਵੀਰੋ ਇਹ ਕੀ ਹੈ ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ ਚ ਪਲਾਟਾਂ 'ਚ ਸ਼ੋਰੂਮਾਂ 'ਚ ਅੱਸਾਂ ਨਾਲ ਜਾਂ ਤਾਬਿਆਂ 'ਚ ਸਪਾਉਣ ਨਾਲ ਨਹੀਂ ਬਣਦੀਆਂ ਕਮਾਈਆਂ ਬੈਂਕਾਂ 'ਚ ਖਾਤੇ ਖਲੋਣ ਨਾਲ ਨਹੀਂ ਬਣਦੀਆਂ ਕਮਾਈਆਂ ਦਿਲਾਂ 'ਚ ਖਾਤੇ ਖਲੋਣ ਨਾਲ ਬਣਦੀਆਂ